ਦੇਖੋ, ਮੇਰਾ ਇਹ ਮੰਨਣਾ ਹੈ ਜੀ ਕਿ ਪੰਜਾਬ ਦਾ, ਪੰਜਾਬੀਆਂ ਦਾ, ਪੰਜਾਬੀਅਤ ਦੀ ਜੇ ਜਿੱਤ ਕਰਾਉਣੀ ਹੈ ਤੇ ਤੱਕੜੀ ਚੋਣ ਨਿਸ਼ਾਨ ਨੂੰ ਕਾਮਯਾਬ ਕਰੋ। ਬਦਲਾਵ ਔਰ ਦਿੱਲੀ ਮਾਡਲ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ। ਕੇਜਰੀਵਾਲ ਸਾਹਿਬ ਦਾ ਇਹ ਮਾਡਲ ਦਿੱਲੀ ਸ਼ੁਰੂ ਹੋਇਆ ਸੀ ਔਰ ਜਿਸ ਆਮ ਆਦਮੀ ਪਾਰਟੀ ਨੇ ਅੰਨਾ ਹਜ਼ਾਰੇ ਨੂੰ ਠੱਗ ਲਿਆ, ਮੁੜ ਕੇ ਦਿੱਲੀ ਦੇ ਲੋਕ ਠੱਗ ਲਏ, ਪੰਜਾਬ ਦੇ ਲੋਕਾਂ ਨੂੰ ਵੀ ਇਹ ਠੱਗਣ ਦੇ ਠੱਗੇ ਠੱਗੇ ਮਹਿਸੂਸ ਕਰਦੇ ਆ। ਅੱਜ ਪੰਜਾਬ ਤੇ 4 ਲੱਖ ਕਰੋੜ ਦਾ ਕਰਜ਼ਾਈ ਆ। ਪੰਜਾਬ ਦੀ ਜੋ ਫਾਈਨੈਂਸ਼ੀਅਲ ਹੈਲਥ ਹੈ, ਉਹ ਐ ਜਿਵੇਂ ICU 'ਚ ਲੱਗਿਆ। ਜੇ ਸੂਬੇ ਦੇ 4 ਲੱਖ ਕਰੋੜ ਕਰਜ਼ਾਈ ਹੋਵੇ, ਉਹਦੀ ਇਨਕਮ ਵੱਧਦੀ ਨਾ ਹੋਵੇ ਤੇ ਉੱਥੇ ਡਿਵੈਲਪਮੈਂਟ ਕਿੱਥੋਂ ਆਉਣੀ ਹੈ? ਪੈਸੇ ਕਿੱਥੇ ਨੇ? ਤਦੇ ਡਿਵੈਲਪਮੈਂਟ ਦਾ, ਸਕੂਲਾਂ ਦਾ, ਹਸਪਤਾਲਾਂ ਦਾ, ਕਾਲਜ ਦਾ ਇੱਕ ਨਵਾਂ ਨਹੀਂ ਖੁੱਲਿਆ ਔਰ ਸਿਰਫ ਇਸ਼ਤਿਹਾਰ ਹੈ। Everything is on news, ਮਤਲਬ ਇੱਕ ਐਡਵਰਟਾਈਜ਼ਮੈਂਟ ਤੇ। ਗਰਾਊਂਡ ਰਿਐਲਿਟੀ, ਗਰਾਊਂਡ ਜ਼ੀਰੋ, 3.5 ਸਾਲ 'ਚ ਤੁਸੀਂ ਭਗਵੰਤ ਮਾਨ ਨੂੰ ਇੱਕ ਵੀ ਇੰਡਸਟਰੀਅਲ ਪ੍ਰੋਜੈਕਟ ਦਾ ਉਦਘਾਟਨ ਕਰਦੇ ਕਿਤੇ ਫੋਟੋ ਵੇਖੀ ਆ? ਹਾਂ, ਇਹ ਫੋਟੋ ਜ਼ਰੂਰ ਵੇਖੀ ਕਿ ਵੱਧ ਖਾ ਪੀ ਲਈ ਸੀ ਤੇ ਜਰਮਨੀ ਦੇ ਜਹਾਜ਼ ਤੋਂ ਉਤਾਰਤਾ ਜਾਂ ਖਾ ਪੀ ਕੇ ਗੁਰੂ ਘਰ ਚਲੇ ਗਏ ਸਾਂ। ਮਤਲਬ ਪੰਜਾਬ ਦੇ ਭਲੇ ਦੇ ਮੁੱਦੇ ਤੇ, ਇਕਨੋਮਿਕ ਵਾਇਬਿਲਿਟੀ ਦੇ ਮੁੱਦੇ ਤੇ, ਚਾਹੇ ਮੁਲਾਜ਼ਮ ਹੈ, ਚਾਹੇ ਨੌਜਵਾਨ ਹੈ, ਚਾਹੇ ਸੋਸ਼ਲ ਵੈਲਫੇਅਰ ਸਕੀਮਾਂ, ਸਭ ਬੰਦ ਨੇ। ਕਿੱਥੇ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਧੀਆਂ ਭੈਣਾਂ ਨੂੰ ਕਿਹਾ ਸੀ, 13,000 ਕਰੋੜ ਪਹਿਲੇ ਸਾਲ ਦਾ, ਚੌਥਾ ਸਾਲ ਚੜ ਗਿਆ, 52,000 ਕਰੋੜ ਤਾਂ ਉਹ ਦੇਣ ਵਾਲਾ। ਇਸ ਲਈ ਲਾਅ ਐਂਡ ਆਰਡਰ the collapse, financial collapse, emergency ਵਰਗੇ ਹਾਲਾਤ ਨੇ। ਪੰਜਾਬ ਹਰ ਪੈਰਾਮੀਟਰ ਤੇ ਡਿੱਗ ਰਿਹਾ। ਇਸ ਲਈ ਲੋੜ ਹੈ ਦੈਟ ਹੁਣ ਤੁਸੀਂ ਰੀਜਨਲ ਪਾਰਟੀ ਨੂੰ, ਨਾਟ ਦਿੱਲੀ ਦੇ ਕੰਟਰੋਲ, ਜਿੱਥੇ ਪੰਜਾਬੀਆਂ ਦਾ ਕੰਟਰੋਲ ਹੋਵੇ, ਪੰਜਾਬੀ ਆਪ ਦਾ ਫੈਸਲਾ ਆਪ ਕਰਨ ਔਰ ਪੰਜਾਬ ਨੂੰ ਕਾਮਯਾਬ ਕਰਨ।
ਸਰ, ਰਵਨੀਤ ਬਿੱਟੂ ਹੋਵੇ ਚਾਹੇ ਕੇਜਰੀਵਾਲ ਹੋਣ, ਲਗਾਤਾਰ ਇਹ ਕਹਿ ਰਹੇ ਨੇ ਕਿ ਅਗਰ ਤੁਸੀਂ ਦੂਸਰੀ ਪਾਰਟੀ ਨੂੰ ਵੋਟ ਪਾਓਗੇ ਤਾਂ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਨਾ ਇਹਨਾਂ ਦੀ ਸਰਕਾਰ ਸੂਬੇ 'ਚ ਨਾ ਕੇਂਦਰ 'ਚ।
ਕਿਹੜੇ ਕੀ ਕਹਿ ਰਹੇ ਜੀ?
ਰਵਨੀਤ ਬਿੱਟੂ ਹੋਰੀ ਇਹ ਕਹਿ ਰਹੇ ਨੇ, ਅਗਰ ਤੁਸੀਂ ਤੱਕੜੀ ਨੂੰ ਵੋਟ ਪਾਓਗੇ ਜਾਂ ਕਾਂਗਰਸ ਨੂੰ ਵੋਟ ਪਾਓਗੇ, ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਸੂਬੇ 'ਚ ਵੀ ਇਹਨਾਂ ਦੀ ਸਰਕਾਰ ਹੈ ਨਹੀਂ, ਕੇਂਦਰ 'ਚ ਵੀ ਇਹਨਾਂ ਦੀ ਸਰਕਾਰ ਹੈ ਨਹੀਂ,
ਉਹਨਾਂ ਨੂੰ ਇਹ ਕਹੋ ਕਿ ਵੋਟ ਦੋਵੇਂ ਤੁਹਾਨੂੰ ਪਈਆਂ, ਦੋਵੇਂ ਸਰਕਾਰਾਂ ਨੇ ਨਾ, ਉਹਨਾਂ ਦਾ ਫਾਇਦਾ ਕੀ ਹੋਇਆ ਪੰਜਾਬੀਆਂ ਨੂੰ, ਇਹ ਦੱਸ ਦੇਣ। 3.5 ਸਾਲ ਸਰਕਾਰ ਚੱਲ ਗਈ ਹੈ, ਹੁਣ ਤਾਂ ਪੁੱਠੀ ਗਿਣਤੀ ਸ਼ੁਰੂ ਹੋ ਗਈ ਹੈ। ਜਦ 3.5 ਸਾਲਾਂ 'ਚ ਤੁਸੀਂ ਪੰਜਾਬੀਆਂ ਦੇ ਮਸਲੇ ਨਹੀਂ ਹੱਲ ਕਰ ਸਕੇ ਹੋ, ਨੌਕਰੀ, ਬੇਰੋਜ਼ਗਾਰੀ, ਵੈਲਫੇਅਰ ਸਕੀਮਾਂ, EMPLOYEES ਦੇ ਮੁੱਦੇ, industrial growth, law and order ਜੇ 3.5 ਸਾਲ 'ਚ ਨਹੀਂ ਹੱਲ ਕਰ ਸਕੇ, ਹੁਣ ਕੀ ਕਰ ਦੇਣਾ? ਔਰ ਕੇਂਦਰ ਦੀ ਸਰਕਾਰ ਦਾ ਜਿਹੜਾ ਵਿਤਕਰਾ ਹੈ ਪੰਜਾਬ ਨਾਲ ਆ, ਹੁਣ 4 ਦਿਨ ਆ ਵਾਰ ਦਾ ਹਾਲਾਤ ਬਣੇ ਰਹੇ ਆ। ਸਭ ਤੋਂ ਵੱਧ ਮਾਰ ਕਿਹਨੂੰ ਪਈ? ਜਦ ਵੀ ਦੇਸ਼ ਨੂੰ ਖੂਨ ਦੀ ਲੋੜ ਪੈਂਦੀ ਹੈ, ਪੰਜਾਬੀ ਸਭ ਤੋਂ ਅੱਗੇ ਖਲੋਤਾ। ਇੰਪਲੋਇਮੈਂਟ ਦਾ ਹਿੱਟ, ਇਕਨੋਮਿਕ ਹਿੱਟ ਜੰਮੂ ਕਸ਼ਮੀਰ ਤੇ ਪੰਜਾਬ ਨੇ ਲਿਆ। ਸਾਡਾ ਫਰਜ਼ ਸੀ, ਅਸੀਂ ਲਿਆ। ਕੇਂਦਰ ਦੀ ਸਰਕਾਰ ਨੇ ਜੇ ਦਵਾਨੀ ਰੁਪਈਆ ਵੀ ਪੈਕੇਜ ਦਿੱਤਾ ਹੋਵੇ, ਲੋਕਾਂ ਦੇ ਕਿਸ਼ਤਾਂ ਟੁੱਟ ਗਈਆਂ, ਲੋਕਾਂ ਦਾ ਬੁਰਾ ਹਾਲ ਹੈ, ਕਿੱਥੇ ਪੈਕੇਜ ਹੈ? ਸੋ ਜਿਹੜੀਆਂ ਸਰਕਾਰਾਂ ਪੰਜਾਬ ਲਈ ਪਰਵਾਹ ਨਾ ਕਰਨ, ਉਹ ਸਰਕਾਰਾਂ ਹੋਣ ਨਾ ਹੋਣ ਨਾ ਬਰਾਬਰ ਹੈ। ਪੰਜਾਬ ਨੂੰ ਦਿੱਤਾ ਕੀ ਹੈ ਜੀ ਦੋਵੇਂ ਸਰਕਾਰਾਂ?
ਇੱਕ ਚੀਜ਼ ਨਹੀਂ ਸਮਝ ਆ ਰਹੀ ਹੈ, ਕਾਂਗਰਸ ਵੀ ਔਰ ਅਕਾਲੀ ਦਲ ਵੀ ਬਾਰ-ਬਾਰ ਕੇਜਰੀਵਾਲ ਦਾ ਨਾਮ ਲੈ ਰਹੇ ਨੇ, ਜਦਕਿ ਮੁੱਖ ਮੰਤਰੀ ਤਾਂ ਭਗਵੰਤ ਮਾਨ ਹੈਗੇ ਨੇ ਪੰਜਾਬ ਦੇ।
ਕਿਹਨੇ ਕਿਹਾ ਭਗਵੰਤ ਮੁੱਖ ਮੰਤਰੀ ਹੈ? ਭਗਵੰਤ ਆਪਦੇ ਆਪ ਨੂੰ ਮੁੱਖ ਮੰਤਰੀ ਨਹੀਂ ਮੰਨਦਾ। ਜਦੋਂ ਕੋਈ ਫੀਤਾ ਕੱਟਣਾ ਹੁੰਦਾ, ਉਹਨੇ ਤਾਂ ਕੇਜਰੀਵਾਲ ਦਾ ਹੱਥ ਫੜਿਆ ਹੁੰਦਾ। ਤੇ ਜਦੋਂ ਆਪ ਦੇ ਆਪ ਨੂੰ ਮੁੱਖ ਮੰਤਰੀ ਨਹੀਂ ਮੰਨਣ ਡਿਆ, ਤੇ ਫਿਰ ਅਸੀਂ ਵੀ ਤਾਂ ਕੇਜਰੀਵਾਲ ਦੀ ਗੱਲ ਹੀ ਕਰਾਂਗੇ। ਕੇਜਰੀਵਾਲ ਸਾਹਿਬ ਉੱਥੋਂ ਐਮਐਲਏ ਦੀ ਇਲੈਕਸ਼ਨ ਹਾਰ ਗਏ, ਉੱਥੋਂ ਇਲੈਕਸ਼ਨ ਹਾਰਿਆ ਬੰਦਾ ਇੱਥੇ ਮੁੱਖ ਮੰਤਰੀ ਬਣ ਗਿਆ। ਦੇਖੋ, ਦੋ ਮੁੱਖ ਮੰਤਰੀ ਤਾਂ ਬਣਾਏ ਨਹੀਂ। ਜਾਂ ਤਾਂ Bhagwant Mann should take control, ਵਜ਼ੀਰ ਲਾਉਣੇ ਆ ਕੇਜਰੀਵਾਲ ਲਾਉਂਦਾ, ਐਮਐਲਏ ਦੀਆਂ ਟਿਕਟਾਂ ਦੇਣ ਜਾਓ। ਅਰੋੜਾ ਸਾਹਿਬ ਦਾ ਕੀ ਪਿਆਰ ਹੈ ਕਿ ਭਗਵੰਤ ਮਾਨ? ਅਰੋੜਾ ਸਾਹਿਬ ਨੂੰ ਤਾਂ ਤਾਂ ਜ਼ੋਰ ਲੱਗਿਆ ਪਿਆ ਕਿਉਂਕਿ ਕੇਜਰੀਵਾਲ ਨੂੰ ਰਾਜ ਸਭਾ ਭੇਜਣਾ। ਮਸਲਾ ਤਾਂ ਉੱਲੂ ਤਾਂ ਆਪਦਾ ਸਿੱਧਾ ਕਰਨਾ। ਭਗਵੰਤ ਦਾ ਵਿਚਾਰਾ ਕਿਸੇ ਗਿਣਤੀ ਨਾ ਤਿੰਨਾਂ 'ਚ, ਨਾ 13 'ਚ, ਨਾ ਪਲੇਅਰਾਂ 'ਚ, ਨਾ ਸਪੇਰਾਂ 'ਚ।